ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਆ ਗਏ ਆ ਜੀ ਆਪਾਂ ਛੱਤ ਵਾਲੇ ਗਾਰਡਨ ਤੇ ਤੇ ਅੱਜ ਆਪਣੇ ਜਿਹੜੇ ਕਿੰਨੂ ਲੱਗੇ ਹੋਏ ਆ, ਇਹਨਾਂ ਦੀ ਆਪਾਂ ਇੱਕ ਤਾਂ ਤੋੜਾਈ ਕਰਨੀ ਸੀਗੀ ਤੇ ਇੱਕ ਆਪਾਂ ਥੋੜੀ ਜੀ ਗੱਲਬਾਤ ਕਰਾਂਗੇ ਇਹਨਾਂ ਤੇ ਕਿ ਇਹਨਾਂ ਨੂੰ ਤੁਸੀਂ ਕਿਹੜੇ ਮੌਸਮ ਦੇ ਵਿੱਚ ਕਿਹੜੀ ਖਾਦ ਦੇਣੀ ਆ, ਤਾਂ ਕਿ ਆਪਣੇ ਆਉਣ ਵਾਲੇ ਸੀਜ਼ਨ ਦੀ ਜਿਹੜੀ ਫਰੂਟਿੰਗ ਆ ਉਹ ਵਧੀਆ ਹੋ ਸਕੇ। ਤੇ ਮੈਂ ਵੀ ਇਸ ਵਾਰ ਤਾਂ ਕੋਈ ਖਾਸ ਕੇਅਰ ਨਹੀਂ ਸੀ ਕੀਤੀ, ਕਿਉਂਕਿ ਮੈਂ ਇਸ ਵਾਰ ਬਹੁਤ ਅਦਲਾ ਬਦਲੀ ਕੀਤੀ ਹੈ ਗਮਲਿਆਂ ਦੀ। ਤੇ ਪਹਿਲਾਂ ਮੈਂ ਛੋਟੇ ਲੱਗੇ ਛੋਟੇ ਗਮਲਿਆਂ ਵਿੱਚ ਲੱਗੇ ਹੋਏ ਸੀ। ਜਿਹੜੇ ਮੇਰੇ ਭੈਣ ਭਰਾ ਮੇਰੇ ਨਾਲ ਪਹਿਲਾਂ ਵਾਲੀਆਂ ਵੀਡੀਓ ਤੋਂ ਜੁੜੇ ਹੋਏ ਆ, ਉਹਨਾਂ ਨੂੰ ਸਾਰਾ ਪਤਾ ਹੀ ਹੋਣਾ ਆ ਕਿ ਆਪਾਂ ਪਹਿਲਾਂ ਇਹਨਾਂ ਨੂੰ ਛੋਟੇ ਡਰਮਾਂ ਦੇ ਵਿੱਚ ਲਗਾਇਆ ਹੋਇਆ ਸੀ। ਤੇ ਹੁਣ ਮੈਨੂੰ ਜਦੋਂ ਹੀ ਟਾਈਮ ਮਿਲਦਾ ਨਾ, ਇਸ ਤਰ੍ਹਾਂ ਕਈ ਵਾਰੀ ਕੀ ਹੁੰਦਾ ਤੇ ਜੜ੍ਹਾਂ ਮੈਂ ਹੁਣ ਲੁਕੋ ਹੀ ਦਿੱਤੀਆਂ, ਇਸ ਤਰ੍ਹਾਂ ਨਾ ਜੜ੍ਹਾਂ ਬਾਹਰ ਆ ਜਾਂਦੀਆਂ। ਇਹ ਜਿਹੜੀਆਂ ਜੜ੍ਹਾਂ ਨਾ ਆਹ ਵਾਲੀਆਂ, ਇਹ ਉਹ ਜੜ੍ਹਾਂ ਹੁੰਦੀਆਂ ਜਿਸ ਤਰ੍ਹਾਂ ਆਪਣੇ ਸਰੀਰ ਦੇ ਵਿੱਚ ਬਰੀਕ ਨਾੜਾਂ ਨਹੀਂ ਹੁੰਦੀਆਂ, ਬਹੁਤ ਬਰੀਕ ਨਾੜਾਂ ਜਿਹੜੀਆਂ ਹੁੰਦੀਆਂ, ਤੇ ਇਸੇ ਤਰ੍ਹਾਂ ਬੂਟਿਆਂ ਬੂਟਿਆਂ ਦੇ ਵਿੱਚ ਵੀ ਹੁੰਦਾ ਆ। ਜਿਹੜੀਆਂ ਮੇਨ ਇਹਦੀ ਸਟੈਮ ਹੁੰਦੀ ਆ, ਉਹ ਇਹਨਾਂ ਦੀਆਂ ਹੱਡੀਆਂ ਹੁੰਦੀਆਂ। ਜਿਹੜੀ ਇਸ ਤਰ੍ਹਾਂ ਬਿਲਕੁਲ ਬਰੀਕ ਜੜ੍ਹਾਂ ਆ ਤਾਂ ਉੱਪਰਲੀ ਸਾਈਡ ਹੋਣਗੀਆਂ, ਉਹ ਇਹਨਾਂ ਦੀਆਂ ਨਾੜਾਂ ਹੁੰਦੀਆਂ ਆ। ਜਿਸ ਤਰ੍ਹਾਂ ਆਪਣੇ ਸਰੀਰ ਦੇ ਵਿੱਚ ਨਾੜਾਂ ਦੇ ਵਿੱਚ ਖੂਨ ਹੁੰਦਾ ਆ, ਤੇ ਉਸੇ ਤਰ੍ਹਾਂ ਜਿਹੜੀਆਂ ਬੂਟਿਆਂ ਦੀਆਂ ਵੀ ਇਹ ਬਰੀਕ, ਜਿਹੜੀਆਂ ਬਿਲਕੁਲ ਬਰੀਕ ਹੁੰਦੀਆਂ ਨਾ ਜੜ੍ਹਾਂ, ਉਹਨਾਂ ਤੋਂ ਹੀ ਬੂਟੇ ਜਿਹੜੇ ਸਾਰਾ ਖਾਣਾ ਦਾਣਾ ਲੈਂਦੇ ਆ। ਇਸ ਕਰਕੇ ਇਹ ਬਿਲਕੁਲ ਵੀ ਨੰਗੀਆਂ ਨਹੀਂ ਹੋਣੀਆਂ ਚਾਹੀਦੀਆਂ। ਸੇਮ ਆਪਣੇ ਸਰੀਰ ਵਾਲੀ ਇਹਨਾਂ ਦੇ ਵਿੱਚ ਵੀ ਪ੍ਰਕਿਰਿਆ ਹੁੰਦੀ ਆ, ਤੇ ਮਤਲਬ ਜਿੱਦਾਂ ਆਪਣਾ ਸਰੀਰ ਚੱਲਦਾ, ਸੇਮ ਹੀ ਬੂਟੇ ਵੀ ਚੱਲਦੇ ਆ। ਤੁਸੀਂ ਇਹਨਾਂ ਨੂੰ ਵੀ ਉਹੀ ਸਮਝੋ। ਉਹੀ ਵਿਟਾਮਿਨ, ਪ੍ਰੋਟੀਨ ਸਾਰੇ ਇਹਨਾਂ ਨੂੰ ਚਾਹੀਦੇ ਹੁੰਦੇ ਆ ਜਿਹੜੇ ਆਪਣੇ ਸਰੀਰ ਨੂੰ ਚਾਹੀਦੇ ਹੁੰਦੇ ਆ। Phosphorus, potash, magnesium, sulphur, zinc, multi vitamin ਜਿਹੜੇ ਤੁਸੀਂ ਟੋਟਲ ਜਿਹੜੇ ਇਨਸਾਨਾਂ ਵਾਲੇ ਵੀ ਬੂਟਿਆਂ ਨੂੰ ਦੇ ਸਕਦੇ ਹੋ। ਮੇਰੇ ਕਹਿਣ ਦਾ ਮਤਲਬ, ਜੇ ਤੁਹਾਡੇ ਕੋਲ ਫਾਲਤੂ ਘਰੇ ਤੁਹਾਡੇ ਪਏ ਆ ਨਾ, ਤਾਂ ਤੁਸੀਂ ਉਹ ਇਹਨਾਂ ਬੂਟਿਆਂ ਨੂੰ ਵੀ ਦੇ ਸਕਦੇ ਹੋ। ਤੇ ਮੇਨ ਅੱਜ ਆਪਾਂ ਇਹਦੀ ਕਰਨੀ ਸੀਗੀ ਤੁੜਾਈ, ਤੇ ਕੁਛ ਮੈਂ ਸਫਾਈ ਵਗੈਰਾ ਕਰ ਰਹੀ ਹਾਂ ਇਸ ਤਰ੍ਹਾਂ ਟਾਹਣੀਆਂ ਦੀ ਜਿਹੜੀਆਂ ਸੁੱਕ ਗਈਆਂ ਆ, ਕਿਉਂਕਿ ਹੁਣ ਇੱਕ ਵਾਰੀ ਆਪਾਂ ਇਹਨਾਂ ਨਾਲੋਂ ਫਲ ਤੋੜ ਲੈਣਾ ਆ ਤੇ ਉਸ ਤੋਂ ਬਾਅਦ ਫਿਰ ਆਉਂਦੇ ਸੀਜ਼ਨ ਦੀ ਜਿਹੜੀ ਆਪਾਂ ਇਹਨਾਂ ਕੋ ਫਲਾਵਰਿੰਗ ਲੈਣੀ ਆ, ਉਹਨਾਂ ਵਾਸਤੇ ਆਪਾਂ ਬੂਟਿਆਂ ਨੂੰ ਵੀ ਤਿਆਰ ਕਰਨਾ ਆ। ਤੇ ਇਹ ਜਿਹੜੇ ਸਾਰੇ ਵਿਟਾਮਿਨ ਵਗੈਰਾ ਮੈਂ ਤਾਂ ਤੁਹਾਨੂੰ ਦੱਸਿਆ, ਇਹ ਤੁਸੀਂ ਇਹਨਾਂ ਨੂੰ ਦੇ ਸਕਦੇ ਹੋ, ਚਾਹੇ ਤਾਂ ਤੁਸੀਂ ਕੈਮੀਕਲ ਦੇ ਰੂਪ 'ਚ ਦੇ ਦਿਓ ਤੇ ਚਾਹੇ ਤੁਸੀਂ ਔਰਗੈਨਿਕ ਦੇ ਦਿਓ। ਠੀਕ ਆ ਜੀ, ਹੁਣ ਆਪਾਂ ਕਰਦੇ ਹਾਂ ਤੁੜਾਈ। ਪਹਿਲਾਂ ਦੇਖਦੇ ਹਾਂ ਇੱਕ ਬੂਟੇ ਨਾਲੋਂ ਕਿੰਨੇ ਕਿੰਨੂ ਆਪਣੇ ਨੂੰ ਮਿਲਦੇ ਆ, ਕਿਉਂਕਿ ਆਪਾਂ ਕੁਛ ਇਹਨਾਂ ਨਾਲੋਂ ਪਹਿਲਾਂ ਵੀ ਤੁੜਾਈ ਕਰ ਚੁੱਕੇ ਆ। ਤੇ ਮੈਂ ਤੁਹਾਨੂੰ ਸਾਰੇ ਆ ਦਿਖਾ ਦਿੱਤੇ ਆ, ਤੇ ਹੁਣ ਮੈਂ ਇਹਨਾਂ ਨੂੰ ਪਹਿਲਾਂ ਤੋੜ ਲਵਾਂ, ਕਿਉਂਕਿ ਮੈਂ ਵੀਡੀਓ ਵੀ ਆਪ ਹੀ ਬਣਾ ਰਹੀ ਆ, ਇਸ ਕਰਕੇ ਸਾਰੇ ਟੁੱਟ ਕੇ ਨਾ ਥੱਲੇ ਡਿੱਗ ਜਾਣੇ ਆ। ਤੇ ਮੈਂ ਤੋੜ ਲਾਂ ਪਹਿਲਾਂ, ਫਿਰ ਮੈਂ ਤੁਹਾਨੂੰ ਦਿਖਾਉਂਦੀ ਆ। ਤੁਸੀਂ ਵੈਸੇ ਦੇਖ ਸਕਦੇ ਹੋ, ਅੰਦਾਜ਼ਾ ਮੇਰਾ ਵਾ ਵੀ ਵੀਹ ਇੱਕੀ ਕਰੀਬ ਦੇ, ਵੀਹ ਦੇ ਵੀਹ ਜਾਂ ਇੱਕੀ ਇੰਨੇ ਕੁ ਪੀਸ ਹੋਣੇ ਆ ਇਹ। ਮੈਂ ਸਾਰੇ ਹੀ ਤੋੜ ਲਏ ਆ ਤੇ ਬੂਟੇ ਨੂੰ ਆਪਾਂ ਬਿਲਕੁਲ ਇੱਕਦਮ ਹੌਲਾ ਕਰ ਦਿੱਤਾ। ਤੇ ਹੁਣ ਆਪਾਂ ਇੱਕ ਦੋ ਦਿਨ ਤੱਕ ਨਾ ਇਹਦੀ ਸਫਾਈ ਵਗੈਰਾ ਸਾਰੀ, ਜਿਸ ਤਰ੍ਹਾਂ ਟੁੱਟੀਆਂ ਹੋਈਆਂ ਟਾਹਣੀਆਂ ਆ, ਇਹਨਾਂ ਨੂੰ ਕੱਟ ਕੇ ਇਹਦੀ ਸਫਾਈ ਕਰਕੇ ਇਹਨੂੰ ਕੀ ਕੀ ਫਰਟੀਲਾਈਜ਼ਰ ਆਪਾਂ ਅੱਗੇ ਦੇਣਾ, ਉਹਦੀ ਵੀਡੀਓ ਆਪਾਂ ਤੁਹਾਡੇ ਨਾਲ ਸ਼ੇਅਰ ਕਰਾਂਗੇ ਦੋ ਚਾਰ ਦਿਨ ਤੱਕ। ਤੇ ਫਿਲਹਾਲ ਅੱਜ ਮੋਟਾ ਮੋਟਾ ਆਪਾਂ ਤੁਹਾਨੂੰ ਦੱਸ ਦਿੰਨੇ ਆ, ਖਾਦ ਜਦੋਂ ਵੀ ਤੁਸੀਂ ਪਾਣੀ ਆ ਜੁਲਾਈ ਦੇ ਵਿੱਚ ਪਾਓ, ਜਦੋਂ ਬਰਸਾਤਾਂ ਸ਼ੁਰੂ ਹੋ ਜਾਂਦੀਆਂ।
ਤੇ ਜਾਂ ਤੁਸੀਂ ਪਾਓ ਫਰਵਰੀ 'ਚ, ਜਨਵਰੀ ਫਰਵਰੀ, ਕੋਸ਼ਿਸ਼ ਕਰੋ ਕਿ ਫਰਵਰੀ ਦੇ ਵਿੱਚ ਪਾਓ, ਕਿਉਂਕਿ ਉਦੋਂ ਜਿਹੜਾ ਫੁਟਾਵ ਸਾਰੇ ਬੂਟਿਆਂ ਨੂੰ ਨਾ ਉਹ ਹੋਣ ਲੱਗ ਪੈਂਦਾ। ਤੇ ਇੰਨੇ ਕਿੰਨੂ ਹੋਏ ਜੀ ਆਪਣੇ, ਇੱਕੀ ਕਿੰਨੂ ਸੀਗੇ ਇਹ, ਮੈਂ ਗਿਣੇ ਆ ਇੱਕ ਬੂਟੇ ਨਾਲ, ਮਤਲਬ ਇੱਕੀ ਕਿੰਨੂ ਸੀਗੇ, ਤੇ ਬਾਕੀਆਂ ਦੇ ਨਾਲ ਤਾਂ ਦੋ ਦੋ ਚਾਰ ਚਾਰ ਹੀ ਆ, ਜ਼ਿਆਦਾ ਇਹਦੇ ਨਾਲ ਹੀ ਸੀਗੇ। ਇਹ ਇੱਕੀ ਮੈਂ ਤੋੜ ਲਏ ਆ। ਤੇ ਜਿਹੜੀਆਂ ਖਾਦਾਂ ਮੈਂ ਤੁਹਾਨੂੰ ਦੱਸ ਕੇ ਹਟੀ ਨਾਮ, ਉਹ ਤੁਸੀਂ ਕੈਮੀਕਲ ਵੀ ਪਾ ਸਕਦੇ ਹੋ ਤੇ ਆਰਗੈਨਿਕ ਵੀ ਤੁਸੀਂ ਪਾ ਸਕਦੇ ਹੋ। ਆਰਗੈਨਿਕ ਦੇ ਵਿੱਚ ਉਹੀ ਫਿਰ ਤੁਹਾਨੂੰ ਵੱਖ-ਵੱਖ ਤਰ੍ਹਾਂ ਦੇ ਜਿਹੜੇ ਘਾਹ ਵਗੈਰਾ ਉਹ ਇਕੱਠੇ ਕਰਨੇ ਪੈਣੇ ਆ, ਜਿਸ ਤਰ੍ਹਾਂ ਕਿ ਆਪਣੇ ਐਲੋਵੇਰਾ ਹੋ ਗਿਆ, ਜਾਂ ਤੁਸੀਂ ਲੈ ਸਕਦੇ ਹੋ ਬਾਥੂ, ਕੋਈ ਵੀ ਘਾਹ, ਮਤਲਬ ਜਿਹੜਾ ਵੀ ਘਾਹ ਤੁਹਾਨੂੰ ਦਿਸ ਜਾਂਦਾ ਉਹ ਤੁਸੀਂ ਲੈ ਸਕਦੇ ਹੋ। ਹਰ ਘਾਹ ਦੇ ਵਿੱਚ ਨਾਈਟ੍ਰੋਜਨ ਤਾਂ ਬਹੁਤ ਮਾਤਰਾ ਦੇ ਵਿੱਚ ਹੁੰਦਾ ਹੀ ਆ, ਤੇ ਇਹਨਾਂ ਪੱਤਿਆਂ ਦੇ ਵਿੱਚ ਵੀ ਨਾਈਟ੍ਰੋਜਨ ਹੁੰਦਾ ਆ, ਪਰ ਇਹਨਾਂ ਨੂੰ ਆਪਾਂ ਤੋੜ ਨਹੀਂ ਸਕਦੇ। ਲੇਕਿਨ ਜਿਹੜਾ ਆਪਣੇ ਵੇਸਟ ਘਾਹ ਹੁੰਦਾ ਖੇਤਾਂ ਦੇ ਵਿੱਚ, ਉਹ ਤੁਸੀਂ ਤੋੜ ਲਓ, ਉਹਨੂੰ ਚਾਹੇ ਤਾਂ ਗ੍ਰੈਂਡ ਕਰ ਲਓ ਤੁਸੀਂ, ਚਾਹੇ ਤੁਸੀਂ ਕੱਟ ਕੇ ਉਹਨੂੰ ਪਾਣੀ ਦੇ ਵਿੱਚ ਲਗਭਗ ਚੌਵੀ ਤੋਂ ਅਠਤਾਲੀ ਘੰਟੇ ਲਈ ਭੇਂ ਕੇ ਰੱਖ ਛੱਡੋ। ਉਸ ਤੋਂ ਬਾਅਦ ਤੁਸੀਂ ਪਾਣੀ ਦੇ ਵਿੱਚ ਮਿਕਸ ਕਰਕੇ ਉਹਦੇ ਨਾਲ ਵੀ ਜਿਹੜਾ ਕਾਫੀ ਆਪਣੇ ਆਰਗੈਨਿਕ ਤੱਤਾਂ ਦੀ ਪੂਰਤੀ ਕਰ ਸਕਦੇ ਹੋ। ਥੋੜ੍ਹੀ ਮਿਹਨਤ ਜ਼ਰੂਰ ਕਰਨੀ ਪੈ ਸਕਦੀ ਆ, ਪਰ ਕੈਮੀਕਲ ਦੇ ਨਾਲੋਂ ਫਿਰ ਵੀ ਬਹੁਤ ਵਧੀਆ ਹੁੰਦਾ ਆ ਜਿਹੜੇ ਆਪਣੇ ਇਹ ਘਰੇਲੂ ਉਪਾਅ ਹੁੰਦੇ ਆ। ਤੇ ਹੁਣ ਜਿਹੜੇ ਉੱਧਰ ਵੀ ਦੋ ਚਾਰ ਕਿੰਨੂ ਆ, ਉਹ ਵੀ ਆਪਾਂ ਤੋੜਦੇ ਆ ਤੇ ਫਿਰ ਇਹਨਾਂ ਨੂੰ ਪਾਣੀ ਪਾਉਂਦੇ ਆ ਇੱਕ ਵਾਰੀ, ਤੇ ਉਸ ਤੋਂ ਬਾਅਦ ਫਿਰ ਹਲਕੀ ਫੁਲਕੀ ਜੀ ਮੈਂ ਇਹਨਾਂ ਦੀ ਜਿਹੜੀ ਗੁਡਾਈ ਹੁਣ ਇੱਕ ਵਾਰੀ ਕਰ ਦੂੰਗੀ, ਤਾਂ ਕਿ ਜਿਹੜਾ ਵਿੱਚ ਵਾਧੂ ਪਾਣੀ ਇਸ ਤਰ੍ਹਾਂ ਖੜਾ ਹੋ ਜਾਂਦਾ ਨਾ, ਫਿਰ ਹਵਾ ਫਿਰ ਜਾਂਦੀ ਹੈ। ਜੇ ਆਪਾਂ ਇੱਕ ਵਾਰੀ ਇਹਦੀ ਗੁਡਾਈ ਕਰ ਦਾਂਗੇ ਨਾ, ਤੇ ਜੜ੍ਹਾਂ ਤੱਕ ਹਵਾ ਫਿਰ ਜੂਗੀ ਇੱਕ ਵਾਰੀ, ਕਿਉਂਕਿ ਅੱਗੇ ਜਿਹੜਾ ਮੌਸਮ ਆ ਉਹ ਵੀ ਹੁਣ ਸਲਾਬ ਵਾਲਾ ਆ ਜਾਣਾ ਵਾ, ਤੇ ਉਹਦੇ ਨਾਲ ਫੇਰ ਕੀ ਹੁੰਦਾ ਕਿ ਫੰਗਸ ਲੱਗਣ ਦਾ ਥੋੜ੍ਹਾ ਡਰ ਹੁੰਦਾ। ਇੱਧਰੋਂ ਮੈਂ ਨਾ ਇੱਕ ਅਨਾਰ ਵੀ ਤੋੜ ਕੇ ਦੇਖਣ ਲੱਗੀ ਆ, ਤੇ ਰੰਗ ਤੇ ਇਹਨਾਂ ਦਾ ਬਹੁਤ ਸੋਹਣਾ ਆ, ਪਰ ਮੈਨੂੰ ਯਾਦ ਨਹੀਂ ਹੋਇਆ ਵੀ ਇਹਨਾਂ ਨੂੰ ਟਾਈਮ ਕਿੰਨਾ ਹੋਇਆ ਵਾ ਲੱਗਿਆ ਨੂੰ। ਤੋੜ ਕੇ ਆਪਾਂ ਦੇਖਦੇ ਹਾਂ ਵੀ ਪੱਕਿਆ ਵਾ ਜਾਂ ਕਿੱਦਾਂ ਦਾ ਵਾ, ਫਿਰ ਆਪਾਂ ਇਹਦੀ ਵੀ ਥੋੜ੍ਹੀ ਦੇਖਭਾਲ ਜਿਹੜੀ ਹੈ ਨਾ ਉਹ ਜ਼ਿਆਦਾ ਕਰਾਂਗੇ। ਆਹ ਦੇਖੋ ਤੁਸੀਂ, ਬਹੁਤ ਪੱਕਾ ਹੋਇਆ ਅਨਾਰ ਆ, ਤੇ ਕਲਰ ਤੁਸੀਂ ਦੇਖੋ ਇਹਦਾ ਕਿੰਨਾ ਸੋਹਣਾ, ਵਿੱਚੋਂ ਬੀਜ ਦਿਸ ਰਹੇ ਹੋਣਗੇ ਸ਼ਾਇਦ, ਤੇ ਬਿਲਕੁਲ ਪੱਕ ਚੁੱਕੇ ਆ। ਇਸ ਕਰਕੇ ਇਹਨਾਂ ਨੂੰ ਵੀ ਆਪਾਂ ਨਾਲ ਹੀ ਤੋੜ ਲੈਂਦੇ ਆ ਹੁਣ। ਅਗਰ ਇਹ ਛੱਡ ਦਿੱਤੇ ਤਾਂ ਫਿਰ ਇਹ ਜਾਨਵਰਾਂ ਨੇ ਹੀ ਤੋੜ ਲੈਣੇ ਆ। ਪੰਜ ਛੇ ਇਸ ਤਰ੍ਹਾਂ ਲੱਗੇ ਹੋਏ ਆ, ਹੈ ਛੋਟੇ ਆ ਪਰ ਖਾਣ ਨੂੰ ਬਹੁਤ ਮਿੱਠੇ ਆ, ਵੈਰਾਈਟੀ ਬਹੁਤ ਵਧੀਆ ਵਾ। ਇਹਨੂੰ ਵੀ ਆਪਾਂ ਥੋੜ੍ਹੇ ਜਿਹੇ ਵੱਡੇ ਗਮਲੇ 'ਚ ਇਸ ਵਾਰੀ ਹੁਣ ਲਾਵਾਂਗੇ ਫਰਵਰੀ ਦੇ ਵਿੱਚ, ਤਾਂ ਕਿ ਇਹ ਤੋਂ ਆਪਾਂ ਨੂੰ ਜਿਹੜਾ ਫਲ ਵਾ ਉਹ ਵਧੀਆ ਮਿਲ ਸਕੇ। ਤੇ ਜੇ ਤੁਸੀਂ ਆਰਗੈਨਿਕ ਕਰਨੀ ਚਾਹੁੰਦੇ ਹੋ ਤਾਂ ਫਿਰ ਮਿਹਨਤ ਤਾਂ ਤੁਹਾਨੂੰ ਜ਼ਰੂਰ ਕਰਨੀ ਪੈਣੀ ਆ। ਜਿੰਨੇ ਵੀ ਤੁਹਾਨੂੰ ਆਪਣੇ ਆਸ-ਪਾਸ ਘਾਹ ਵਗੈਰਾ ਦਿਸਦੇ ਆ, ਬਾਥੂ, ਕਾਸ਼ਨੀ, ਬਹੁਤ ਤਰ੍ਹਾਂ ਦੇ ਘਾਹ ਹੁੰਦੇ ਪੰਜਾਬ ਦੇ ਵਿੱਚ, ਉਹਨਾਂ ਦੇ ਵਿੱਚ ਬਹੁਤ ਜਿਹੜੀ ਮਾਤਰਾ ਦੇ ਵਿੱਚ ਨਾਈਟ੍ਰੋਜਨ ਹੁੰਦਾ ਆ। ਜੇ ਤੁਸੀਂ ਆਪਣੇ ਖੇਤ ਵਿੱਚੋਂ ਜਾਂ ਆਪਣੇ ਗਮਲਿਆਂ ਵਿੱਚੋਂ ਵੀ ਕੋਈ ਵੀ ਇਸ ਤਰ੍ਹਾਂ ਬੂਟੇ ਪੱਟਦੇ ਹੋ ਵਾਧੂ, ਜਿੱਦਾਂ ਆਪਾਂ ਵੇਲਾਂ ਕਈ ਪੱਟਣੀਆਂ ਹੋਣ ਜਾਂ ਕਰੇਲਿਆਂ ਦੇ ਬੂਟੇ ਪੱਕ ਪੱਟਦੇ ਹਾਂ, ਤੇ ਉਹਨਾਂ ਨੂੰ ਵੀ ਤੁਸੀਂ ਥੋੜ੍ਹਾ ਕੱਟ ਕੇ ਬਰੀਕ ਪਾਣੀ ਦੇ ਵਿੱਚ ਚੌਵੀ ਅਠਤਾਲੀ ਘੰਟੇ ਭੇਂ ਛੱਡੋ, ਉਸ ਤੋਂ ਬਾਅਦ ਤੁਸੀਂ ਪਾਣੀ ਮਿਕਸ ਕਰਕੇ ਨਾ ਤੇ ਉਹ ਆਪਣੇ ਸਾਰੇ ਬੂਟਿਆਂ ਨੂੰ ਪਾ ਦਿਆ ਕਰੋ। ਉਹਦੇ ਨਾਲ ਵੀ ਜਿਹੜੀ ਤੁਹਾਡੀ nitrogen, phosphorus, potash, magnesium, sulphur, zinc, ਇਹਨਾਂ ਦੀ ਮਾਤਰਾ ਜਿਹੜੀ ਹੈ ਨਾ, ਜਿੰਨੀ ਕੁ ਜ਼ਰੂਰਤ ਹੁੰਦੀ ਹੈ ਇੱਕ ਬੂਟੇ ਨੂੰ, ਓਨੀ ਪੂਰੀ ਪੂਰਤੀ ਹੋ ਜਾਂਦੀ ਆ। ਤੇ ਬਸ ਥੋੜ੍ਹੀ ਮਿਹਨਤ ਕਰਨੀ ਪੈਣੀ ਆ। ਤੇ ਇੱਧਰ ਵੀ ਆਪਣੇ ਕਿੰਨੂ ਆ ਦਸ ਬਾਰਾਂ ਲੱਗੇ ਹੋਏ ਆ, ਲੇਕਿਨ ਇਹ ਆਪਾਂ ਹੁਣ ਨਹੀਂ ਤੋੜਨੇ ਕਿਉਂਕਿ ਅੱਜ ਜੋਗੇ ਬਹੁਤ ਹੋ ਚੁੱਕੇ ਆ। ਇਹ ਫਿਰ ਕਿਸੇ ਦਿਨ ਆਪਾਂ ਤੋੜ ਲਾਂਗੇ ਜਦੋਂ ਜ਼ਰੂਰਤ ਹੋਊਗੀ। ਠੀਕ ਆ ਜੀ, ਤੇ ਅੱਜ ਦੀ ਵੀਡੀਓ ਬਸ ਇੰਨੀ ਕੁ ਰੱਖਦੇ ਆ। ਆ ਮੈਂ ਹੁਣ ਕੁਛ ਅਨਾਰ ਤੋੜਨੇ ਆ ਤੇ ਕੁਛ ਨਿੰਬੂ ਤੋੜ ਕੇ ਤੇ ਬਸ ਫਿਰ ਪਾਣੀ ਜਿਹੜਾ ਆਪਾਂ ਬੂਟਿਆਂ ਨੂੰ ਉਹ ਪਾ ਦੇਣਾ ਆ। ਤੇ ਧੰਨਵਾਦ ਜੀ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਆਪਣਾ ਕੀਮਤੀ ਸਮੇਂ ਦੇਣ ਨੂੰ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਜਿਉਂਦੇ ਵਸਦੇ ਰਹੋ।